ਕਲੱਬ ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਆਯੋਜਿਤ ਕੀਤਾ ਹੈ, ਉਸ ਦੇ ਬਾਨੀ ਹਨ ਕਾਮਰੇਡ ਹਰਜੀਤ ਸਿੰਘ। ਅਗਰ ਮੈਂ ਇਹਨਾਂ ਦਾ ਤਾਰੁਫ਼, ਇਹਨਾਂ ਦਾ ਪਰਿਚੈ ਇਸ ਮਹਿਫਿਲ ਦੇ ਨਾਲ ਨਾ ਕਰਾਵਾਂ ਤਾਂ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਗੱਲ ਹੋਵੇਗੀ। ਜਿਨ੍ਹਾਂ ਦੀ ਤਮਾਮ ਜ਼ਿੰਦਗੀ, ਜੇ ਮੈਂ ਦੋ ਲਾਈਨਾਂ ਕਹਾਂ ਕਿ ਹਰ ਮੋੜ ਤੇ ਸਲੀਬਾਂ, ਹਰ ਮੋੜ ਤੇ ਸਲੀਬਾਂ, ਹਰ ਪਹਿਰ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। लोग कहते हैं बदलता जमाना अक्सर, लोग कहते हैं बदलता जमाना अक्सर, मर्द वो हैं जो जमाने को बदल देते हैं, मर्द वो हैं जमाने को बदल देते हैं। ਦੋਸਤੋ, ਅਜੇ ਬਹੁਤ ਕੁਝ ਤੁਸੀਂ ਸੁਣਨਾ ਹੈ, ਅਜੇ ਬਹੁਤ ਕੁਝ ਤੁਸੀਂ ਵੇਖਣਾ ਹੈ। कितनी खूबसूरत है ये महफिल, कितना सुहाना आपका यहाँ होना है। इस महफिल से उठकर ना चले जाना, आपसे रोशन ये कोना कोना है।
ਤੇ ਸਤਿਕਾਰਯੋਗ ਸਰਦਾਰ ਗੁਰਦਿਆਲ ਸਿੰਘ ਜੀ, ਬਲਾਕ ਸੰਮਤੀ ਮੈਂਬਰ, ਸਰਦਾਰ ਸਰਬਜੀਤ ਸਿੰਘ sandhanwalia ਅਤੇ ਸਮੂਹ ਪਰਿਵਾਰ, ਮਾਸਟਰ ਸ਼ਾਮ ਸੁੰਦਰ ਜੀ, ਸਾਡੇ ਐਸਐਚਓ ਸਾਹਿਬ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਸਾਡਾ ਥੋੜੇ ਜਿਹੇ ਸਮੇਂ ਦੇ ਵਿੱਚ ਇਹ ਪ੍ਰਬੰਧ ਕਰਾਇਆ, ਸਾਡੀ ਪੂਰੀ ਮਿਹਨਤ ਨਾਲ ਸਾਡਾ ਸਾਥ ਦਿੱਤਾ। ਪਰ ਜਿੱਥੇ ਅਸੀਂ ਸਾਰੀਆਂ ਗੱਲਾਂ ਕਰਦੇ, ਜੇਕਰ ਅਸੀਂ ਅੱਜ ਦੇਸ਼ ਦੀ ਇਸ ਸਾਡੀ ਅੱਜ 53ਵੀਂ ਆਜ਼ਾਦੀ ਦੀ ਵਰ੍ਹੇਗੰਢ ਤੇ ਜੇਕਰ ਕੋਈ ਗੱਲ ਨਾ ਕੀਤੀ ਗਈ ਤੇ ਫਿਰ ਇਸ ਸਮਾਗਮ ਦਾ, ਸਰਦਾਰ thakur singh sandhanwalia ਜੀ ਨੂੰ ਸਮਰਪਿਤ ਇਸ ਪ੍ਰੋਗਰਾਮ ਦਾ ਸਾਰਾ ਮਜ਼ਾ ਕਿਰਕਿਰਾ ਹੋ ਜਾਏ। ਜੋ ਸਾਡੇ ਦੇਸ਼ ਭਗਤ ਆਏ ਸੀ, ਬਾਪੂ ਸ਼ਿੰਗਾਰਾ ਸਿੰਘ ਜੀ ਤੇ ਸ੍ਰੀ ਹਰਨਾਮ ਦਾਸ ਸਰਾਈ ਜੀ, ਜੇਕਰ ਅਸੀਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ, ਸੱਚੀ ਉਹਨਾਂ ਲਈ ਸ਼ਰਧਾ ਰੱਖਦੇ ਹਾਂ ਤੇ ਸਾਨੂੰ ਅੱਜ ਇਹ ਵੀ ਗੱਲ ਕਰਨੀ ਚਾਹੀਦੀ। ਜੋ ਅੱਜ ਸਾਡੇ ਪੰਜਾਬ ਦੇ 10 ਲੱਖ ਪੰਜਾਬੀਆਂ ਨੇ ਇਹ ਕੁਰਬਾਨੀ ਦੇ ਕੇ ਸਾਡੇ ਦੇਸ਼ ਦੀ ਆਜ਼ਾਦੀ ਲਈ ਸੀ, ਅੱਜ ਜੇ ਗੌਰ ਨਾਲ ਨਜ਼ਰ ਮਾਰੀ ਜਾਏ, ਇਹ ਕੁਰਬਾਨੀ ਨਾਲ ਲਈ ਗਈ ਆਜ਼ਾਦੀ ਅਧੂਰੀ ਆਜ਼ਾਦੀ। ਸਾਡੇ ਹਿੰਦੁਸਤਾਨ ਦਾ ਕਾਨੂੰਨ ਜਿਹੜਾ ਕਿ ਜਿਸ ਅੰਗਰੇਜ਼ੀ ਕਾਨੂੰਨ ਦੇ ਖਿਲਾਫ ਸਾਡੇ 10 ਲੱਖ ਪੰਜਾਬੀ ਲੜੇ, ਔਰ ਜਿਸ ਅੰਗਰੇਜ਼ੀ ਕਾਨੂੰਨ ਦੇ ਖਿਲਾਫ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ ਔਰ ਅਣਗਿਣਤ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ, ਪਰ ਅਫਸੋਸ ਅੱਜ ਵੀ 1861 ਦਾ ਕਾਨੂੰਨ ਲਾਗੂ ਹੈ, ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਲਾਗੂ। ਪਹਿਲਾਂ ਅਜੀਤ ਅਖਬਾਰ 'ਚ ਇੱਕ ਬਹੁਤ ਅੱਛਾ ਆਰਟੀਕਲ ਆਇਆ ਸੀ, ਸਰਦਾਰ ਦਰਬਾਰਾ ਸਿੰਘ ਕਾਹਲੋਂ, ਬੜੇ ਅੱਛੇ ਪੰਜਾਬੀ ਦੇ ਰਾਈਟਰ ਨੇ, ਜਿਨ੍ਹਾਂ ਲਿਖਿਆ ਸੀ ਕਿ ਹਿੰਦੁਸਤਾਨ ਨੂੰ ਜੋ ਆਜ਼ਾਦੀ ਮਿਲੀ ਹੈ ਸਾਨੂੰ, ਇਹ ਅਧੂਰੀ ਆਜ਼ਾਦੀ। ਔਰ ਅੱਜ ਵੀ ਅਸੀਂ ਉਸੇ ਅੰਗਰੇਜ਼ੀ ਕਾਨੂੰਨ ਦੇ ਗੁਲਾਮ ਹਾਂ। ਅੰਗਰੇਜ਼ਾਂ ਦੀ ਜਿਹੜੀ ਰੂਹ ਆ, ਸਾਡੇ ਹਿੰਦੁਸਤਾਨ ਭਾਰਤ ਵਾਸੀਆਂ ਨੂੰ ਚੰਬੜੀ ਪਈ ਆ, ਔਰ ਪਤਾ ਨਹੀਂ ਕਿਹੜਾ ਸੌਰੀਆ ਔਰ ਪਤਾ ਨਹੀਂ ਕਿਹੜਾ ਮਾਂਦਰੀ ਲੱਭੇਗਾ ਕਿ ਸਰ 1861 ਦਾ ਕਾਨੂੰਨ ਇਹ ਬਦਲਾ ਜਾਏ। ਔਰ ਇਸੇ ਕਾਨੂੰਨ ਦੀ ਪ੍ਰੋੜਤਾ ਪੰਜਾਬ ਦੇ ਨਾਮਵਰ ਡੀਜੀਪੀ ਰਹੇ ਭਗਵਾਨ ਸਿੰਘ ਦਾਨੇਵਾਲੀਆ, ਜਿਹੜੇ ਕਿ ਪੰਜਾਬ ਦੇ ਜਿਨ੍ਹਾਂ ਦਾ ਫਖਰ ਨਾਲ ਨਾਂ ਲਿਆ ਜਾਂਦਾ ਪੰਜਾਬ ਪੁਲਿਸ ਐਕਟ, ਔਰ ਪੰਜਾਬ ਦੇ ਆਈਜੀ ਅਸ਼ਵਨੀ ਕੁਮਾਰ ਜੀ, ਜਿਹੜੇ ਕਿ ਪੰਜਾਬ ਇੰਡੀਅਨ ਪੁਲਿਸ ਸਰਵਿਸ ਦੇ ਪਹਿਲੇ ਆਈਪੀਐਸ ਅਫਸਰ ਸਨ, ਔਰ ਉਹਨਾਂ ਨੇ ਵੀ ਇਸ ਗੱਲ ਦੀ ਤਾਕੀਦ ਕੀਤੀ ਕਿ 1861 ਦਾ ਕਾਨੂੰਨ ਜਿੰਨੇ ਚਿਰ ਨਹੀਂ ਬਦਲਿਆ ਜਾਂਦਾ, ਓਨੇ ਚਿਰ ਸਾਨੂੰ ਜਿਹੜੀ ਹੈ ਇਹ ਪੂਰਨ ਆਜ਼ਾਦੀ ਨਹੀਂ ਮਿਲਦੀ। ਇਸ ਕਾਨੂੰਨ ਨੂੰ ਸਾਡੇ ਪਿੱਛੇ ਗਏ ਡੀਜੀਪੀ ਸਰਦਾਰ ਜੋਗਿੰਦਰ ਸਿੰਘ, ਉਹਨਾਂ ਨੇ ਵੀ ਇਸੇ ਗੱਲ ਦੀ ਤਾਕੀਦ ਕੀਤੀ ਆ ਕਿ 1861 ਦੇ ਕਾਨੂੰਨ ਦੇ ਬਦਲਣ ਤੋਂ ਬਗੈਰ ਹਿੰਦੁਸਤਾਨ ਵਾਸੀਆਂ ਨੂੰ ਔਰ ਇਸ ਐਡਮਿਨਿਸਟ੍ਰੇਸ਼ਨ ਨੂੰ ਪੂਰੀ ਤਰ੍ਹਾਂ ਆਜ਼ਾਦੀ ਨਹੀਂ ਮਿਲੀ।
ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ। ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਦਰਦ ਮੰਦਾਂ ਦਿਆ ਦਰਦੀਆ, ਉੱਠ ਤੱਕੜ ਆਪਣਾ ਪੰਜਾਬ। ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਮੇਰੇ ਦੇਸ਼ ਦੇ ਪਿਆਰੇ ਬੱਚਿਓ, ਅਗਰ ਮੇਰੀ ਆਵਾਜ਼ ਨੂੰ ਠੀਕ ਤਰ੍ਹਾਂ ਪਹਿਚਾਣਦੇ ਹੋ, ਸੁਣਦੇ ਹੋ, ਸਮਝਦੇ ਹੋ, ਤਾਂ ਯਾਦ ਰੱਖਿਓ ਕਿ ਜਿਨ੍ਹਾਂ ਦੇਸ਼ ਭਗਤਾਂ ਨੇ ਤੁਹਾਡੇ ਵਾਸਤੇ ਬਹੁਤ ਤਸੀਹੇ ਝੱਲ ਕੇ ਤੁਹਾਨੂੰ ਆਜ਼ਾਦੀ ਦਵਾਈ ਏ, ਉਸ ਦੇਸ਼ ਭਗਤੀ ਦੀ ਇਸ ਕੁਰਬਾਨੀ ਨੂੰ ਹਮੇਸ਼ਾ ਕਾਇਮ ਰੱਖਣਾ। ਜਿਸ ਦੇ ਦਿਲ ਵਿੱਚ ਦੇਸ਼ ਲਈ ਦਰਦ ਹੈ ਨਹੀਂ, ਜਿਸ ਦੇ ਦਿਲ ਵਿੱਚ ਦੇਸ਼ ਲਈ ਦਰਦ ਹੈ ਨਹੀਂ, ਮੈਂ ਤਾਂ ਕਹਾਂਗਾ ਉਹ ਇਨਸਾਨ ਹੀ ਨਹੀਂ। ਜਿਸ ਦੇ ਦਿਲ ਵਿੱਚ ਦੇਸ਼ ਲਈ ਦਰਦ ਹੈ ਨਹੀਂ, ਮੈਂ ਤਾਂ ਕਹਾਂਗਾ ਉਹ ਇਨਸਾਨ ਹੀ ਨਹੀਂ। ਜਿਸ ਦੇ ਮਾਂ ਦੀਆਂ ਮੀਟੀਆਂ ਗੈਰ ਪੁੱਟਣ, ਜਿਸ ਦੀ ਮਾਂ ਦੀਆਂ ਮੀਟੀਆਂ ਗੈਰ ਪੁੱਟਣ, ਬਾਪ ਆਪਣੇ ਦੀ ਉਹ ਸੰਤਾਨ ਹੀ ਨਹੀਂ। ਜਦ ਵੀ ਇਸ ਦੇਸ਼ ਤੇ ਭੀੜ ਬਣੇ, ਜਦ ਵੀ ਇਸ ਪੰਜਾਬ ਤੇ ਬਣੇ, ਇਹ ਸਾਡੇ ਜਿਹੜੇ ਫੰਕਸ਼ਨ ਅਸੀਂ ਆਯੋਜਨ ਕਰਦੇ ਹਾਂ, ਇਹ ਗੂੰਜ ਦੀ ਜਿਹੜੀ ਆਵਾਜ਼ ਹੈ ਉਹ ਤੁਹਾਡੇ ਤੱਕ ਇਹੀ ਅਸੀਂ ਪਹੁੰਚਾਉਣੀ ਚਾਹੁੰਦੇ ਹਾਂ ਕਿ ਗੂੰਜਦੀ ਰਹੇਗੀ ਗੂੰਜਦੀ ਗੂੰਜ ਯਾਰੋ, ਗੂੰਜਦੀ ਰਹੇਗੀ ਗੂੰਜਦੀ ਗੂੰਜ ਯਾਰੋ, ਫਿਜ਼ਾ ਗੂੰਜਦੀ ਅਸੀਂ ਹਾਂ ਛੱਡ ਚੱਲੇ। ਗੂੰਜਦੀ ਰਹੇਗੀ ਗੂੰਜਦੀ ਗੂੰਜ ਯਾਰੋ, ਫਿਜ਼ਾ ਗੂੰਜਦੀ ਅਸੀਂ ਹਾਂ ਛੱਡ ਚੱਲੇ। ਇਹਨਾਂ ਰੁਕਣਾ ਨਹੀਂ, ਇਹਨਾਂ ਝੁਕਣਾ ਨਹੀਂ, ਇਹਨਾਂ ਰੁਕਣਾ ਨਹੀਂ, ਇਹਨਾਂ ਝੁਕਣਾ ਨਹੀਂ, ਤੀਰ ਜਿਹੜੇ ਕਮਾਨ ਚੋਂ ਕੱਢ ਚੱਲੇ। ਝੂਲਦੇ ਰਹਿਣਗੇ ਤੂਫਾਨਾਂ ਤੇ ਝੱਖੜਾਂ ਵਿੱਚ, ਝੂਲਦੇ ਰਹਿਣਗੇ ਤੂਫਾਨਾਂ ਤੇ ਝੱਖੜਾਂ ਵਿੱਚ, ਝੰਡੇ ਜਿਹੜੇ ਹਾਂ ਪਿਆਰ ਦੇ ਗੱਡ ਚੱਲੇ, ਝੰਡੇ ਜਿਹੜੇ ਹਾਂ ਪਿਆਰ ਦੇ ਗੱਡ।
ਸਿੰਘ ਜੀ ਵੇਖ ਕੇ ਅਸੀਂ ਕਾਲਜ, ਮੈਡੀਕਲ ਕਾਲਜ ਹੁੰਦੇ ਸੀ ਤੇ ਉੱਥੇ ਡਾਕਟਰ ਸਾਡੇ ਸਟੂਡੈਂਟ ਕੋਰੀਓਗ੍ਰਾਫੀ ਕਰਦੇ ਹੁੰਦੇ ਸੀ, ਇੱਦਾਂ ਦੀਆਂ ਕੋਰੀਓਗ੍ਰਾਫੀਆਂ। ਪਰ ਮੈਂ ਇੰਨਾ ਮੁਤਾਸਰ ਹੋਇਆ ਕਿ ਬੱਚੇ, ਮੈਨੂੰ ਨਹੀਂ ਪਤਾ ਕਿ ਕਿੰਨੇ ਪੜ੍ਹੇ ਨੇ, ਕਿੰਨੇ ਨਹੀਂ ਪੜ੍ਹੇ, ਮਗਰ ਇਹਨਾਂ ਦੇ ਵਿੱਚ ਇੰਨਾ ਕੁ ਕਲਾ ਦੇਖਣ ਨੂੰ ਪਾਈ ਗਈ ਹੈ ਕਿ ਮੈਂ ਬਹੁਤ ਮੁਤਾਸਰ ਹੋਇਆ ਇਹਨਾਂ ਦੀ ਕੋਰੀਓਗ੍ਰਾਫੀ ਤੋਂ। ਮੈਂ ਇਸ ਮੰਚ ਤੋਂ ਰਿਕੁਐਸਟ ਕਰਾਂਗਾ ਇਹਨਾਂ ਦੇ ਡਾਇਰੈਕਟਰ ਨੂੰ ਕਿ ਇੱਦਾਂ ਦੀਆਂ ਹੀ ਹੋਰ ਦੇਸ਼ ਭਗਤੀ ਨੂੰ ਸਮਰਪਿਤ ਕੋਰੀਓਗ੍ਰਾਫੀਆਂ ਪੈਦਾ ਕਰਨ। ਜੇ ਕੋਈ ਮਾਲੀ ਜ਼ਰੂਰਤ ਹੋਵੇ, ਗਾਹੇ ਬਗਾਹੇ ਮੇਰੇ ਨਾਲ ਕੰਟੈਕਟ ਕਰ ਲੈਣ ਕਾਮਰਜੀਤ ਸਾਹਿਬ ਹਰਜੀਤ ਸਿੰਘ ਦੇ ਥਰੂ, ਜਾਂ ਵੈਸੇ ਵੀ ਜਿੰਨਾ ਵੀ ਮੈਂ ਮਦਦ ਕਰਨਾ ਚਾਹੂੰਗਾ, ਕਰ ਸਕਾਂਗਾ, ਮੈਂ ਕਰ ਦੇਵਾਂਗਾ। ਮੈਂ ਬਹੁਤ ਹੀ ਧੰਨਵਾਦੀ ਹਾਂ ਇਸ ਡਾਇਰੈਕਟਰ ਦਾ, ਛੋਟੇ ਛੋਟੇ ਬੱਚਿਆਂ ਦਾ, ਜਿਨ੍ਹਾਂ ਨੇ ਇੰਨੀ ਟੂ the point Punjabi ਕਲਾ ਦਾ ਮੁਜ਼ਾਹਰਾ ਕੀਤਾ ਹੈ ਛੋਟੇ ਜਿਹੇ ਸਟੇਜ ਤੇ। ਮੈਂ ਤੇ ਪਹਿਲਾਂ ਸੋਚ ਰਿਹਾ ਕਿ ਸ਼ਾਇਦ ਐਵੇਂ ਕੋਈ ਛੋਟੀ ਮੋਟੀ ਜਿਹੀ ਗੱਲ ਹੋਣੀ ਆ, ਪਰ ਮੈਨੂੰ ਤਾਂ ਐਂ ਲੱਗਦਾ ਕਿ ਸਾਰੇ ਇਹ ਮੇਲੇ ਦੀ, ਇਸ ਫੰਕਸ਼ਨ ਦੀ ਰੂਹ ਦੀ ਗੱਲ ਕੀਤੀ ਆ। ਮੈਂ ਬਹੁਤ ਖੁਸ਼ ਹਾਂ ਤੇ ਬਹੁਤ ਧੰਨਵਾਦੀ ਹਾਂ। ਅਗਲਾ ਪ੍ਰੋਗਰਾਮ ਰੰਧਾਵਾ ਸਾਹਿਬ ਤੁਹਾਨੂੰ ਸੰਚਾਲਨ ਕਰਨਗੇ। ਮਿਹਰਬਾਨੀ।
ਦੋਸਤੋ, ਜਿਸ ਤਰ੍ਹਾਂ ਡਾਕਟਰ ਮਨਜੀਤ ਨੇ ਆਪਣੇ ਆਪ ਨੂੰ ਆਫਰ ਕੀਤਾ ਹੈ, ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ ਕਿ ਮੈਂ DAV college Amritsar ਦੇ ਵਿੱਚ ਪੰਜਾਬੀ ਪੜ੍ਹਾਉਣਾ ਹੈ। ਅਗਰ ਮੇਰੇ ਪਿੰਡ ਦਾ ਜਾਂ ਇਸ ਦੇ ਲਾਗਲੇ ਕੋਈ ਪਿੰਡ ਦਾ ਬੱਚਾ ਇਸ ਕਲਾ, ਇਸ ਫਨ ਨੂੰ ਸਿੱਖਣਾ ਚਾਹੇ, ਉਸ ਨੂੰ ਸ਼ੌਕ ਹੋਵੇ, ਆਪਣੀ ਆਵਾਜ਼ ਨੂੰ ਦੂਰ ਤੱਕ ਪਹੁੰਚਾਉਣਾ ਚਾਹੁੰਦਾ ਹੋਵੇ, ਤਾਂ ਮੈਂ ਉਹਨਾਂ ਸੇਵਾਵਾਂ ਲਈ ਹਮੇਸ਼ਾ ਤਿਆਰ ਹਾਂ। ਉਹ ਮੈਨੂੰ ਮਿਲ ਸਕਦੇ ਨੇ ਰਣਜੀਤ ਐਵਨਿਊ, A block, 365 number. ਅੱਜ ਗੂੰਜਦੀ ਪਈ ਏ, ਤੁਸੀਂ ਨੱਚਦੇ ਪਏ ਹੋ, ਤੁਹਾਡੇ ਦਿਲਾਂ ਵਿੱਚ ਖੁਸ਼ੀਆਂ ਨੇ। ਇਹ ਸਾਰਾ ਸੰਗੀਤ ਦਾ ਜਾਦੂ ਏ। ਤੇ ਅੱਜ ਸਾਡੀ ਇਸ ਮਹਿਫਲ ਦੇ ਵਿੱਚ ਸੰਗੀਤ ਦੇ ਬਾਦਸ਼ਾਹ raj tiwari ਹੋਣੀਂ ਬੈਠੇ ਹੋਏ ਨੇ, ਹੁਣ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਬੜੇ ਖਾਸ ਖਾਸ ਬੰਦੇ, ਕੁਲਦੀਪ ਧਾਲੀਵਾਲ ਜੀ, ਸਰਦਾਰ ਸਰਬਜੀਤ ਸਿੰਘ ਜੀ sandhanwalia, ਡਾਕਟਰ ਮਨਜੀਤ ਸਿੰਘ ਕੇਸਰ, ਸਰਦਾਰ ਗੁਰਦਿਆਲ ਸਿੰਘ, ਬਲਾਕ ਸੰਮਤੀ ਮੈਂਬਰ ਪੁੱਤਰ ਸਰਦਾਰ ਨਿਰੰਜਨ ਸਿੰਘ ਅਤੇ ਸ਼ਰਨਜੀਤ ਸਿੰਘ sandhanwalia USA ਤੋਂ ਆਏ ਨੇ। ਇਹਨਾਂ ਦੀ ਟੋਪੀ ਦੱਸਦੀ ਹੈ ਕਿ ਬੰਦਾ USA ਦਾ ਹੀ ਹੈ। ਇਹਦੇ ਨਾਲ ਹੀ ਮੈਂ ਮਿਸ ਪ੍ਰਭਪਾਲ ਕੌਰ ਨੂੰ ਵੀ ਕਹਾਂਗਾ ਕਿ ਉਹ ਜਿੱਥੇ ਸਨਮਾਨਿਤ ਕੀਤਾ ਜਾ ਰਿਹਾ ਹੈ raj tiwari ਜੀ ਨੂੰ, ਉਹ ਵੀ ਨਾਲ ਉਹਨਾਂ ਦਾ ਸਾਥ ਦੇ। में अगर संगीत न होता, कोई किसी का मीत न होता, ये एहसान है सात सुरों का कि दुनिया। ਇੱਕ ਵਾਰ ਫੇਰ ਜ਼ੋਰਦਾਰ ਤਾਲੀਆਂ ਪੰਜਾਬ ਪੁਲਿਸ ਦੇ ਨਾਂ ਤੇ।
ਪ੍ਰਸਿੱਧੀ ਦੇ ਮਾਲਕ ਸ੍ਰੀ ਹਰਨਾਮ ਦਾਸ ਜੀ ਸਹਿਰਾਈ, ਜਿਨ੍ਹਾਂ ਕਿ ਸਿੱਖ ਧਰਮ ਤੇ ਬਹੁਤ ਜ਼ਿਆਦਾ ਕਿਤਾਬਾਂ ਲਿਖੀਆਂ ਨੇ, ਔਰ rajasansi ਵਾਲਿਆਂ ਲਈ ਇੱਕ ਹੋਰ ਬੜੀ ਫਖਰ ਦੀ ਗੱਲ ਹੈ ਕਿ rajasansi ਦੀ ਜਨਮ, ਜਿਨ੍ਹਾਂ ਦੀ ਜਨਮ ਭੂਮੀ ਹੈ, ਉਹਨਾਂ ਨੇ ਇੱਕ ਅੰਤਰਰਾਸ਼ਟਰੀ ਪੱਧਰ ਦਾ ਔਰ ਉਹ ਵੀ ਸਿੱਖ ਇਤਿਹਾਸ ਤੇ ਜਿਨ੍ਹਾਂ ਸਭ ਤੋਂ ਜ਼ਿਆਦਾ ਪੁਸਤਕਾਂ ਲਿਖੀਆਂ ਨੇ, ਅੱਜ ਉਹ ਸਾਡੇ ਵਿਚਕਾਰ ਨੇ ਸ੍ਰੀ ਹਰਨਾਮ ਦਾਸ ਸਹਿਰਾਈ ਜੀ। ਔਰ ਅੱਜ rajasansi ਵਾਲਿਆਂ ਦੀ ਹਿੱਕ 2-2 ਫੁੱਟ ਚੌੜੀ ਹੋ ਜਾਣੀ ਚਾਹੀਦੀ ਆ ਔਰ ਉਹਨਾਂ ਦਾ ਖੂਨ 4-4 ਕਿਲੋ ਵੱਧ ਜਾਣਾ ਚਾਹੀਦਾ ਕਿ ਸਾਡੇ ਮਹਾਨ ਸਾਹਿਤਕਾਰ ਸ੍ਰੀ ਹਰਨਾਮ ਦਾਸ ਸਹਿਰਾਈ ਜੀ ਸਾਡੇ ਵਿੱਚ ਮੌਜੂਦ ਨੇ, ਜਿਨ੍ਹਾਂ ਦੀ ਇੱਕ ਦਿਲੀ ਤਾਂਘ ਸੀ ਔਰ rajasansi ਵਾਲਿਆਂ ਦੀ ਇੱਕ ਦਿਲੀ ਤਾਂਘ ਸੀ। ਪਰ ਅਫਸੋਸ ਦੀ ਗੱਲ ਹੈ ਕਿ ਬਹੁਤ ਸਾਰੇ rajasansi ਵਾਲੇ ਸ੍ਰੀ ਹਰਨਾਮ ਦਾਸ ਸਹਿਰਾਈ ਜੀ ਨੂੰ ਭੁੱਲ ਹੀ ਗਏ। ਪਰ ਫਿਰ ਵੀ ਜਿਨ੍ਹਾਂ ਲੋਕਾਂ ਨੇ ਯਾਦ ਰੱਖਿਆ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਜਿਹੜੇ ਘੱਟੋ ਘੱਟ ਆਪਣੇ ਇਸ ਅਨਮੋਲ ਹੀਰੇ ਨੂੰ ਤਿਆਰ ਕੀਤਾ। ਜਿਨ੍ਹਾਂ ਦੂਸਰਾ ਅੱਜ ਸਾਡੇ ਵਿੱਚ ਮੌਜੂਦ ਨੇ ਸਨ 1919 ਵਿਸਾਖੀ ਵਾਲੇ ਦਿਨ, ਜੋ ਕਿ ਹਿੰਦੁਸਤਾਨ ਦੀ ਧਰਤੀ ਤੇ ਅੰਗਰੇਜ਼ ਹਕੂਮਤ ਨੇ ਜ਼ਾਲਮਾਨਾ ਕਾਂਡ ਕੀਤਾ ਸੀ, ਜਲਿਆਂਵਾਲਾ ਬਾਗ ਕਾਂਡ, ਜਿਸ 'ਚ ਹਜ਼ਾਰਾਂ ਹੀ ਬੇਦੋਸ਼ੀਆਂ ਨੂੰ ਕਤਲ ਕੀਤਾ ਗਿਆ ਜਨਰਲ ਡਾਇਰ ਨੇ। ਔਰ ਉਸ ਸਾਰੇ ਸਾਕੇ ਨੂੰ ਜਿਨ੍ਹਾਂ ਨੇ ਅੱਖੀਂ ਡਿੱਠਾ ਔਰ ਉਸ ਸਾਕੇ ਦੇ ਵਿੱਚ ਕਤਲ ਜੋ ਵੀ ਉਹ ਸਜ਼ਾ ਕੱਟੀ ਹੈ, ਸਾਡੇ ਬਾਪੂ ਸਰਦਾਰ ਸ਼ਿੰਗਾਰਾ ਸਿੰਘ ਜੀ ਹਾਜ਼ਰ ਨੇ, ਸਾਡੇ ਦੇਸ਼ ਭਗਤ ਬਾਪੂ ਸ਼ਿੰਗਾਰਾ ਸਿੰਘ ਜੀ। ਹੁਣ ਅਸੀਂ ਗੁਜ਼ਾਰਿਸ਼ ਕਰਾਂਗੇ ਸਾਡੇ ਮਹਾਨ ਸਿੱਖ ਇਤਿਹਾਸ ਦੇ ਨਾਵਲਕਾਰ, ਉਹਨਾਂ ਦੇ ਬੇਟੇ ਸ੍ਰੀ ਕੁਲਦੀਪ ਸਿੰਘ ਕੁਲਦੀਪ ਚੌਹਾਨ ਜੀ ਵੀ ਇੱਥੇ ਹਾਜ਼ਰ ਨੇ। ਸ੍ਰੀ ਹਰਨਾਮ ਦਾਸ ਸਰਾਈ ਜੀ ਨੂੰ ਐਸਕੌਰਟ ਕਰਕੇ ਲਿਆਉਣਗੇ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ, ਡਾਕਟਰ ਮਨਜੀਤ ਸਿੰਘ ਜੀ ਕੇਸਰ ਐਸਕੌਰਟ ਕਰਕੇ ਲਿਆਉਣਗੇ ਔਰ ਉਹਨਾਂ ਨੂੰ ਸਨਮਾਨਿਤ ਕਰਨ ਲਈ ਸਾਡੇ ਤੇ ਸਟੇਜ ਤੇ ਆਉਣਗੇ ਸਰਦਾਰ ਸਰਬਜੀਤ ਸਿੰਘ ਜੀ sandhanwalia, Principal Senior Secondary School, Principal Senior Secondary School ਦੇ ਪ੍ਰਿੰਸੀਪਲ ਸਾਹਿਬਾਨ ਵੀ ਸਟੇਜ ਤੇ ਹਾਜ਼ਰ ਹੋਣਗੇ ਉਹਨਾਂ ਨੂੰ ਸਨਮਾਨਿਤ ਕਰਨ ਲਈ। ਬਾਬਾ ਪਾਲੇ ਸ਼ਾਹ ਜੀ। ਔਰ ਨਾਲ ਆਉਣਗੇ ਸਰਦਾਰ ਗੁਰਦਿਆਲ ਸਿੰਘ ਜੀ ਬਲਾਕ।
ਮੇਰੀ ਗੁਜ਼ਾਰਿਸ਼ ਹੈ ਕਿ ਸ੍ਰੀ ਹਰਨਾਮ ਦਾਸ ਸਰਾਈ ਜੀ ਦੇ ਨਾਂ ਤੇ ਇੱਕ ਜ਼ੋਰਦਾਰ ਤਾਲੀਆਂ।
ਇੱਕ ਵਾਰ ਜ਼ੋਰਦਾਰ ਤਾਲੀਆਂ।
ਗਊ ਸ਼ੇਰ ਦੇ ਮੂੰਹ ਆ ਗਈ, ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ, ਉਹਦੀ ਮਾਸ ਵੀ ਨਹੀਂ, ਉਹਦਾ ਖੱਲ ਵੀ ਨਹੀਂ। ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ, ਉਹਦਾ ਮਾਸ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਗਈ, ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਗਈ, ਉਹ ਝੱਟ ਵੀ ਨਹੀਂ, ਉਹ ਪਲ ਵੀ ਨਹੀਂ। ਤੇ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਤੇ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ, ਉਹਦੇ ਫਲ ਵੀ ਨਹੀਂ। ਤੇ ਜਿਸ ਕੌਮ ਦੇ ਖੂਨ ਵਿੱਚੋਂ ਗਈ ਗੈਰਤ, ਤੇ ਜਿਸ ਕੌਮ ਦੇ ਖੂਨ ਵਿੱਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ।
ਤੇ ਮੈਨੂੰ ਮਾਣ ਹੈ ਉਹਨਾਂ ਗੈਰਤਮੰਦ ਆਦਮੀਆਂ ਤੇ ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਵਾਸਤੇ ਆਪਣਾ ਤਨ ਤੇ ਮਨ ਨਿਛਾਵਰ ਕੀਤਾ। ਉਹਨਾਂ ਬੁਲੰਦ ਹਸਤੀਆਂ ਦੇ ਵਿੱਚੋਂ ਇੱਕ ਹਸਤੀ ਅੱਜ ਇਸ ਮਹਿਫਿਲ ਦਾ ਸ਼ਿੰਗਾਰ ਹੈ। ਮੇਰੀ ਮੁਰਾਦ ਜਲਿਆਂਵਾਲਾ ਬਾਗ ਦੇ ਚਸ਼ਮਦੀਦ ਗਵਾਹ ਸਰਦਾਰ ਸ਼ਿੰਗਾਰਾ ਸਿੰਘ ਹੋਣਾਂ ਤੋਂ ਹੈ। ਉਹਨਾਂ ਨੂੰ ਸਟੇਜ ਤੇ ਲਿਆਉਣਗੇ ਸੰਧਾਵਾਲੀਆ ਪਰਿਵਾਰ ਦੇ ਮੈਂਬਰ ਸਰਦਾਰ ਸੁਰਿੰਦਰ ਸਿੰਘ ਸੰਧਾਵਾਲੀਆ, ਸਰਦਾਰ ਸਰਨਜੀਤ ਸਿੰਘ ਸੰਧਾਵਾਲੀਆ ਸਿੰਘ ਅਤੇ ਭਾਈ ਸੁਖਬੀਰ ਸਿੰਘ। तूफान से कश्ती निकाल के मेरे देश को रखना मेरे बच्चे संभाल के। ਸ਼ਾਇਦ ਇਹੀ ਸਰਦਾਰ ਸ਼ਿੰਗਾਰਾ ਸਿੰਘ ਹੋਣਾਂ ਦੀ ਆਤਮਾ, ਉਹਨਾਂ ਦੀ ਰੂਹ ਕਹਿ ਰਹੀ ਹੈ ਕਿ ਮੇਰੇ ਦੇਸ਼ ਕੋ ਰੱਖਣਾ ਮੇਰੇ ਬੱਚੋਂ ਸੰਭਾਲ ਕੇ। ਸਰਦਾਰ ਸਰਬਜੀਤ ਸਿੰਘ sandhanwalia ਨੂੰ ਵੀ ਮੇਰੀ ਗੁਜ਼ਾਰਿਸ਼ ਹੈ ਕਿ ਉਹ ਮੰਚ ਤੇ ਆਉਣ। ਅੱਜ rajasansi ਵਾਸੀ ਬੜੇ ਵਡਭਾਗੀ ਨੇ ਕਿ ਉਹਨਾਂ ਦੇ ਪਿੰਡ ਵਿੱਚ ਸਰਦਾਰ ਸ਼ਿੰਗਾਰਾ ਸਿੰਘ ਹੋਣਾਂ ਨੇ ਆਪਣੇ ਮੁਬਾਰਕ ਕਦਮ ਰੱਖੇ ਨੇ ਤੇ ਅੱਜ ਬਹੁਤ ਜ਼ਿਆਦਾ ਖੁਸ਼ਕਿਸਮਤ ਘੜੀਆਂ ਨੇ ਕਿ ਉਹਨਾਂ ਨੂੰ 2 ਬੂੰਜ 2000 ਦੇ ਫੰਕਸ਼ਨ ਦੇ ਵਿੱਚ ਸਰਗੀ ਸਮਾਜ ਸੇਵਾ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਬੱਚਿਓ, ਇਸ ਮਹਾਨ ਦੇਸ਼ ਭਗਤ ਤੋਂ ਸਿੱਖੋ। ਤੁਹਾਡੇ ਸਿੱਖਣ ਵਾਸਤੇ ਤੁਹਾਡੇ ਰੂਬਰੂ ਕੀਤਾ ਇਸ ਮਹਾਨ ਦੇਸ਼ ਭਗਤ ਨੂੰ, ਜਿਸ ਨੇ ਬਹੁਤ ਕੁਝ ਇਸ ਦੇਸ਼ ਵਾਸਤੇ ਨਿਛਾਵਰ ਕੀਤਾ ਹੈ। ਔਰ ਇਹ ਬੜੇ ਖੁਸ਼ਕਿਸਮਤ ਨੇ ਕਿ 105 ਸਾਲਾਂ ਦੇ ਹੋ ਕੇ ਵੀ ਉਹ ਸਾਨੂੰ ਬੜੇ ਨਵੇਂ ਨਰੋਏ ਲੱਗ ਰਹੇ ਨੇ।
ਜੋ ਕੁਛ ਹੋਇਆ ਸਭ ਕੁਝ ਮੈਂ ਅੱਖੀਂ ਵੇਖਿਆ ਵਾ। ਹੁਣ ਮੈਨੂੰ ਆਏ ਸੀ ਅੰਗਰੇਜ਼ ਉੱਥੇ, ਪਰ ਜੋ ਕੁਝ ਬਣਨਾ ਚਾਹੀਦਾ ਉਹ ਬਣਿਆ ਨਹੀਂ ਉੱਥੇ। ਉੱਥੇ ਤਾਂ ਹੀ ਕੋਈ ਵਾਲੇ ਕੋਈ ਬਣਿਆ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।
rajasansi ਵਾਸੀਆਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਉਹ ਬੜੇ ਵਧੀਆ ਤਰੀਕੇ ਦੇ ਨਾਲ ਇਸ ਫੰਕਸ਼ਨ ਨੂੰ ਇੰਜੋਏ ਕਰ ਰਹੇ ਨੇ। ਔਰ ਉਹਨਾਂ ਦੀਆਂ ਇਸ ਮਹਾਨ ਕਾਰਨਾਮਿਆਂ ਦੇ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਸਰਗੀ ਸਮਾਜ ਸੇਵਾ ਸੰਸਥਾ rajasansi ਵੱਲੋਂ ਅਤੇ ਸਮੂਹ ਸੰਧਾਵਾਲੀਆ ਪਰਿਵਾਰ ਵੱਲੋਂ। ਗੁਰਦਾਰ ਸਿੰਘ ਬਲਾਕ ਸੰਮਤੀ ਮੈਂਬਰ ਅਤੇ ਸਰਬਜੀਤ ਸਿੰਘ sandhanwalia ਸਾਹਿਬ।
ਸਰਦਾਰ ਨਿਰੰਜਨ ਸਿੰਘ ਜੀ, ਸਾਬਕਾ ਸਰਪੰਚ, ਸਟੇਜ ਵੱਲ ਵਧ ਰਹੇ ਨੇ।
की कुदरत है, कभी हम इनको देखते हैं, कभी अपनी महफिल को देखते हैं। तो ਮੇਰੀ ਗੁਜ਼ਾਰਿਸ਼ ਹੈ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਨੂੰ ਕਿ ਉਹ ਆਪਣੇ ਵੱਲੋਂ ਇਸ ਸਰਗੀ ਸੇਵਾ ਸੰਸਥਾ ਦੀਆਂ ਤਮਾਮ ਕਾਲਮਾਂ ਬਾਰੇ ਔਰ ਇਸ ਫੰਕਸ਼ਨ ਦੇ ਬਾਰੇ ਆਪਣੇ ਦੋ ਸ਼ਬਦ ਕਹੇ।
ਮੈਂ ਇੱਕ ਗੱਲ ਹੀ ਕਹਿ ਕੇ ਆਪਣੀ ਗੱਲ ਨੂੰ ਖਤਮ ਕਰ ਦੇਣਾ ਕਿ ਸਰਦਾਰ ਠਾਕੁਰ ਸਿੰਘ ਜੀ ਸੰਧਾਵਾਲੀਏ, ਜਿਨ੍ਹਾਂ ਦੀ ਯਾਦ ਦੇ ਵਿੱਚ, ਜਿਨ੍ਹਾਂ ਨੂੰ ਸਮਰਪਿਤ ਇਹ mela ਲਾਇਆ ਜਾ ਰਿਹਾ ਹੈ, ਆਪਣਾ ਜਿਹੜਾ ਇਲਾਕਾ ਹੈ rajasansi ਦੇ ਚਾਰ ਚੁਫੇਰੇ ਜਿਹੜੇ ਪਿੰਡ ਨੇ, ਗੁਰੂ ਕਾ ਬਾਗ ਸਾਹਿਬ, ਗੁਰਦੁਆਰਾ ਸਾਹਿਬ ਪੈਦਾ ਹੋਈ ਸੀਗੀ। ਇਹ ਇੱਕ ਬਹੁਤ ਵੱਡੀ ਚੀਜ਼ ਹੈ ਔਰ ਮੈਂ ਸੰਧਾਵਾਲੀਏ ਪਰਿਵਾਰ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਜਿਵੇਂ ਇਹ rajasansi ਪੂਰੇ ਹਲਕੇ ਦੇ ਵਿੱਚ ਬੜੇ ਬੜੇ ਵੱਡੇ ਸਾਹਿਤਕਾਰ, ਜਿੱਦਾਂ ਸੋਹਣ ਸਿੰਘ ਜੋਸ਼, ਹਾਸ਼ਮ ਸ਼ਾਹ, ਸ਼ਾਹ ਮੁਹੰਮਦ, ਗੁਰਬਖਸ਼ ਸਿੰਘ ਜੀ ਪ੍ਰੀਤ ਲੜੀ, ਹਰਨਾਮ ਦਾਸ ਜੀ ਸਹਿਰਾਈ, ਬੜੇ ਬੜੇ ਵੱਡੇ ਰਾਈਟਰ ਇਸ ਇਲਾਕੇ ਦੇ ਵਿੱਚ ਜਨਮੇ ਹੈ। ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਉਹ ਇਹਨਾਂ ਸਾਰੇ ਪੁਰਾਣੇ ਆਪਣੇ ਵੱਡਿਆਂ ਵਡੇਰਿਆਂ ਨੂੰ, ਦੇਸ਼ ਭਗਤਾਂ ਨੂੰ, ਸਾਹਿਤਕਾਰਾਂ ਨੂੰ, ਇਹਨਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਜਿਹੜੇ ਆ ਉਹ ਯੋਜਨਾਬੱਧ ਢੰਗ ਦੇ ਨਾਲ ਵੱਡੀ ਪੱਧਰ ਦੇ ਉੱਤੇ ਜਿਹੜੇ ਲਾਉਣੇ ਚਾਹੀਦੇ ਆ। ਪੰਜਾਬ ਇਸ ਵੇਲੇ ਸ਼ਾਂਤ ਹੈ, ਸ਼ਾਂਤੀ ਆ ਪੰਜਾਬ ਦੇ ਵਿੱਚ। ਰੋਜ਼ ਹੀ ਅਖਬਾਰਾਂ ਦੇ ਵਿੱਚ ਆਉਂਦਾ ਹੈ ਕਿ ਅੱਜ mela ਫਲਾਣੇ ਥਾਂ ਤੇ ਲੱਗਿਆ, ਅੱਜ mela ਫਲਾਣੇ ਥਾਂ ਤੇ ਲੱਗਿਆ। ਪੰਜਾਬ ਇਸ ਵੇਲੇ ਹੱਸਦਾ ਖੇਡਦਾ ਪੰਜਾਬ ਹੈ। ਇਹ ਜਿਹੜਾ ਹੱਸਦਾ ਖੇਡਦਾ ਪੰਜਾਬ ਹੈ, ਇਹਨੂੰ ਨਵੀਂ ਜ਼ਿੰਦਗੀ ਹੋਰ ਦੇਣ ਵਾਸਤੇ ਆਪਾਂ ਹਰ ਸਾਲ ਹੀ ਵਧੀਆ ਢੰਗ ਦੇ ਨਾਲ ਇੱਥੇ mela ਲਾਇਆ ਕਰੀਏ। ਅਸੀਂ ਹਾਸ਼ਮ ਦੀ ਯਾਦ ਦੇ ਵਿੱਚ ਜਗਦੇਵ ਕਲਾਂ mela ਲਾਉਂਦੇ ਆ, ਤੁਸੀਂ ਸਾਰੇ ਲੋਕ ਉੱਥੇ ਆਉਂਦੇ ਹੋ। ਉਸੇ ਤਰ੍ਹਾਂ ਹੀ ਮੈਂ ਇਹਨਾਂ ਨੂੰ ਕਹੂੰਗਾ ਕਿ ਅਸੀਂ ਇਹਨਾਂ ਦੇ ਨਾਲ ਹਾਂ, ਸਾਡੀ ਜੋ ਵੀ ਇਹ ਮਦਦ ਚਾਹਣ। ਐਤਕਾਂ ਇਹਨਾਂ ਨੇ ਥੋੜ੍ਹੀਆਂ ਥੋੜ੍ਹੀਆਂ ਡਿਊਟੀਆਂ ਲਾਈਆਂ, ਉਹ ਜਿੰਨੀਆਂ ਇਹਨਾਂ ਲਾਈਆਂ ਆਪਾਂ ਨਿਭਾਈਆਂ। ਅਗਲੀ ਵਾਰ ਜਿੰਨੀਆਂ ਵੀ ਡਿਊਟੀਆਂ ਲਾਉਣਗੇ ਪੂਰੀ ਤਨਦੇਹੀ ਨਾਲ ਆਪਣੇ ਟਰਸਟ ਵੱਲੋਂ, ਆਪਣੇ ਵੱਲੋਂ ਇਹਨਾਂ ਦਾ ਸਹਿਯੋਗ ਕਰਾਂਗੇ ਤੇ ਇਹ mela ਜਿਹੜਾ ਇਹਨੂੰ ਦੂਣਾ ਤਿਗਣਾ ਕਰਾਂਗੇ। ਆਪਣਾ ਇਲਾਕਾ ਬੜਾ ਵੱਡਾ, ਬੜਾ ਐਡਵਾਂਸ ਇਲਾਕਾ ਆ। ਤੁਸੀਂ ਦੇਖਿਆ ਜਿਹੜੇ ਗੀਤ ਗਾਇਕ ਜਿਹੜੇ ਗਾ ਰਹੇ ਆ, raj tiwari ਜੀ ਮੇਰਾ ਛੋਟਾ ਵੀਰ ਹੈ, ਇਹਨੂੰ ਆਪਣੇ ਹੱਥੀਂ ਪਾਲਿਆ ਪੋਸਿਆ, ਵੱਡਾ ਕੀਤਾ, ਟੈਲੀਫੋਨ ਤੇ ਹੀ ਉਹ ਇੱਥੇ ਪਹੁੰਚ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਕੁੜੀ ਨਾਲ ਡਾਂਸ ਕਰ ਰਹੀ ਹੈ, ਅਦਾਕਾਰਾ ਜਿਹੜੀ ਕੁੜੀ ਨਾਲ ਨੱਚ ਰਹੀ ਹੈ, ਜਿਹੜੇ ਲੋਕ ਚੈਨਲ ਦੇਖਦੇ ਆ, ਜਿਹੜੇ ਲੋਕ ਵੱਡੇ ਜਿਨ੍ਹਾਂ ਦੇ ਕਦੀ ਕੇਬਲ ਲੱਗੀ ਹੈ, ਹੰਸਰਾਜ ਹੰਸ ਦੇ ਨਾਲ, ਗੁਰਦਾਸ ਭਾਜੀ ਦੇ ਨਾਲ, ਬਹੁਤ ਬਹੁਤ ਵੱਡੇ ਪੰਜਾਬੀ ਦੇ ਸਿੰਗਰ, ਉਹਨਾਂ ਦੇ ਨਾਲ ਇਸ ਵੇਲੇ A1 ਪਹਿਲੇ ਨੰਬਰ ਦੀ ਪੰਜਾਬ 'ਚ ਡਾਂਸਰ ਕੁੜੀ ਹੈ। ਔਰ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਇਹ ਅਜਨਾਲੇ ਸ਼ਹਿਰ ਦੀ ਕੁੜੀ ਹੈ, ਅਜਨਾਲੇ ਦੀ, ਆਪਣੇ ਇਲਾਕੇ ਦੀ, ਔਰ ਪਿਛਲੇ ਸਾਲ ਇਹਨੇ 10ਵੀਂ ਜਮਾਤ ਜਿਹੜੀ ਪਾਸ ਕੀਤੀ ਹੈ। ਔਰ ਪੂਰੇ ਇਸ ਵੇਲੇ ਜਿਹੜੀਆਂ ਕੁੜੀਆਂ ਪੰਜਾਬ ਦੇ ਵਿੱਚ ਆਪਣੇ ਇਸ ਡਾਂਸ ਦੇ ਵਿੱਚ ਇਸ ਵੇਲੇ ਇੱਕ ਨੰਬਰ ਤੇ, ਉਹਨਾਂ ਚੋਂ ਇੱਕ ਨੰਬਰ ਤੇ। ਔਰ ਇਹਦਾ ਡਾਂਸ ਜਿਹੜਾ ਤੁਸੀਂ ਦੇਖਿਆ, ਬਿਲਕੁਲ ਪੰਜਾਬੀ ਪਹਿਰਾਵਾ ਜਿਹੜਾ ਨੰਗੇਜ ਨਹੀਂ ਗਾ। ਸੋ ਮੈਂ ਸਮਝਦਾ ਕਿ ਇਦਾਂ ਦੇ ਲੜਕੀਆਂ, ਇਦਾਂ ਦੇ ਬੱਚੇ ਜਿਹੜੇ ਆ, ਹੋਰ ਆਪਾਂ ਨੂੰ ਆਪਣੇ ਇਲਾਕੇ ਦੇ ਵਿੱਚ ਪੈਦਾ ਕਰਨੇ ਚਾਹੀਦੇ ਆ, ਦੇਸ਼ ਭਗਤੀ ਪੈਦਾ ਕਰਨੀ ਚਾਹੀਦੀ ਹੈ ਔਰ ਨਾਲ ਦੀ ਨਾਲ ਆਪਣੀ ਜਿਹੜੀ ਕਲਾ ਹੈ, ਪੰਜਾਬੀ ਸੱਭਿਆਚਾਰ ਜਿਹੜਾ, ਇਹਨੂੰ ਪ੍ਰਫੁੱਲਤ ਕਰਨ ਲਈ ਵੀ ਇਦਾਂ ਦੇ ਬੱਚਿਆਂ ਨੂੰ, ਕੋਈ ਨਾਟਕਕਾਰ ਹੋਵੇ, ਕੋਈ ਗਾਇਕ ਹੋਵੇ, ਕੋਈ ਡਾਂਸਰ ਹੋਵੇ, ਕੋਈ ਭੰਗੜਿਆ ਹੋਵੇ, ਇਹ ਸਭ ਚੀਜ਼ਾਂ ਆਪਾਂ ਨੂੰ ਆਪਣੀ ਵਿਰਾਸਤ ਦੇ ਵਿੱਚ ਮਿਲੀਆਂ ਪੈਦਾ ਕਰਨੀਆਂ ਚਾਹੀਦੀਆਂ। ਸੋ ਮੈਂ ਇਹਨਾਂ ਪ੍ਰਬੰਧਕਾਂ ਨੂੰ ਇੱਕ ਵਾਰ ਫੇਰ ਆਪਣੇ ਵੱਲੋਂ, ਆਪਣੇ ਟਰਸਟ ਵੱਲੋਂ, ਆਪਣੇ ਪਿੰਡ ਵੱਲੋਂ ਵਧਾਈ ਦਿੰਦਾ ਹੋਇਆ ਸਰਦਾਰ ਠਾਕਰ ਸਿੰਘ ਜੀ sandhanwalia ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਨਾਲ ਵਿਸ਼ਵਾਸ ਦਿਵਾਉਂਦਾ ਕਿ ਅਗਲੀ ਵਾਰ ਇਹ mela ਅਸੀਂ ਬੜੀ ਵੱਡੀ ਪੱਧਰ ਤੇ ਜਿਹੜਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੇ ਪਰਿਵਾਰ ਦੇ ਨਾਲ ਰਲ ਕੇ ਔਰ rajasansi ਦੇ ਲੋਕਾਂ ਦੇ ਨਾਲ ਰਲ ਕੇ। ਸਭ ਲੋਕਾਂ ਦਾ ਜਿਹੜਾ ਧੰਨਵਾਦ।
ਜਿਨ੍ਹਾਂ ਨੇ ਕੌਮ ਤੇ ਦੇਸ਼ ਦੀ ਖਾਤਰ ਬਹੁਤ ਕੁਝ ਕੁਰਬਾਨ ਕੀਤਾ। ਇੱਕ ਜ਼ੋਰਦਾਰ ਤਾਲੀਆਂ thakur singh sandhanwalia ਦੇ ਨਾਂ ਤੇ।
ਦੋਸਤੋ, ਕਲਾਕਾਰ ਦਾਦ ਦਾ ਭੁੱਖਾ ਹੁੰਦਾ ਹੈ। ਮੈਂ ਮਹਿਸੂਸ ਕਰ ਰਿਹਾ ਕਿ ਤਾਲੀਆਂ ਦੀ ਗੂੰਜ ਇੰਨੀ ਜ਼ਿਆਦਾ ਨਹੀਂ ਹੈ ਜਿੰਨੀ ਹੋਣੀ ਚਾਹੀਦੀ। ਕੁਝ ਹੱਸ ਰਹੇ ਨੇ ਤੇ ਕੁਝ ਮੁਸਕਰਾ ਰਹੇ ਨੇ, ਕੁਝ ਹੱਸ ਰਹੇ ਨੇ ਤੇ ਕੁਝ ਮੁਸਕਰਾ ਰਹੇ ਨੇ, ਤੇ ਮੈਂ ਸਦਕੇ ਜਾਵਾਂ ਉਹਨਾਂ ਹੱਥਾਂ ਦੇ ਜਿਹੜੇ ਤਾਲੀਆਂ ਵਜਾ ਰਹੇ ਨੇ।
ਯੋਧਿਆਂ ਨੂੰ ਤੇ ਇਸ ਇਲਾਕਾ, ਜਿਸ ਇਲਾਕੇ ਨੂੰ ਮਾਣ ਹੈ ਕਿ ਸਿੰਘ ਸਭਾ ਦਾ ਜਨਮ ਇੱਥੋਂ ਹੋਇਆ। ਖੂਬਸੂਰਤ ਗੱਲ ਕਿ ਸਬਰ ਸਿਦਕ ਤੋਂ ਡੋਲੀਂ ਨਾ ਤੂੰ ਸ਼ੇਰ ਪੰਜਾਬ ਦਿਆ, ਸਬਰ ਸਿਦਕ ਤੋਂ ਡੋਲੀਂ ਨਾ ਤੂੰ ਸ਼ੇਰ ਪੰਜਾਬ ਦਿਆ, ਘਰ ਘਰ ਪਹੁੰਚੂ ਮਹਿਕ ਤੇਰੀ ਸੁਣ ਫੁੱਲ ਗੁਲਾਬ ਦਿਆ, ਮਿੱਟੀ ਮੱਥੇ ਚੁੰਮ ਲਾਉਣਗੇ ਤੇਰਿਆਂ ਰਾਹਾਂ।